ਜ਼ਿਲ੍ਹਾ ਟਰੈਫਿਕ ਪੁਲਿਸ ਦੇ ਵੱਲੋਂ ਵੱਡੇ ਪ੍ਰੈਸ਼ਰ ਹਾਰਨਾਂ ਅਤੇ ਓਵਰਲੋਡ ਸਵਾਰੀਆਂ ਬਿਠਾ ਕੇ ਚੱਲਣ ਵਾਲਿਆਂ ਦੇ ਖਿਲਾਫ ਕੱਸਿਆ ਗਿਆ ਸ਼ਿਕੰਜਾ। ਨਾਕਾਬੰਦੀ ਕਰਕੇ ਕੱਟੇ ਗਏ ਕਰੀਬ ਇੱਕ ਦਰਜਨ ਤੋਂ ਵੱਧ ਦੇ ਚਲਾਨ, ਕੀਤੀ ਜਾ ਰਹੀ ਕਾਰਵਾਈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਇੱਕ ਚੌਂਕ ਦੀਆਂ, ਜਿੱਥੇ ਕਿ ਜ਼ਿਲ੍ਹਾ ਟਰੈਫਿਕ ਇੰਚਾਰਜ ਦੇ ਵੱਲੋਂ ਆਪਣੀ ਟੀਮ ਨੂੰ ਨਾਲ ਲੈ ਕੇ ਪ੍ਰੈਸ਼ਰ ਹਾਰਨ ਲਗਾ ਕੇ ਚੱਲਣ ਵਾਲੀਆਂ ਬੱਸਾਂ ਅਤੇ ਓਵਰਲੋਡ ਕਰਕੇ ਚੱਲਣ ਵਾਲੇ ਟਰਾਂਸਪੋਰਟਰਾਂ ਦੇ ਖਿਲਾਫ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਅਤੇ ਮੌਕੇ ਤੇ ਹੀ ਜਿੱਥੇ ਪ੍ਰੈਸ਼ਰ ਹਾਰਨਾਂ ਨੂੰ ਉਤਰਵਾਇਆ ਜਾ ਰਿਹਾ, ਉੱਥੇ ਹੀ ਵੱਡੀਆਂ ਲਾਈਟਾਂ ਆਦਿ ਅਤੇ ਓਵਰਲੋਡ ਸਵਾਰੀਆਂ ਕਰਕੇ ਚੱਲਣ ਵਾਲਿਆਂ ਖਿਲਾਫ ਵੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਦੱਸਣਾ ਬਣਦਾ ਹੈ ਕਿ ਸ਼ਹਿਰ ਦੇ ਵਿੱਚ ਲੰਮੇ ਸਮੇਂ ਤੋਂ ਦੇਖਣ ਨੂੰ ਮਿਲ ਰਿਹਾ ਸੀ ਕਿ ਸਵਾਰੀਆਂ ਨੂੰ ਛੱਤਾਂ ਤੇ ਬਿਠਾ ਕੇ ਓਵਰਲੋਡ ਕਰਕੇ ਚਲਾਇਆ ਜਾ ਰਿਹਾ ਤੇ ਵੱਡੇ ਪ੍ਰੈਸ਼ਰ ਹਾਰਨ ਲਗਾ ਕੇ ਸੜਕਾਂ ਦੇ ਉੱਪਰ ਬੱਸਾਂ ਚਲਾਈਆਂ ਜਾ ਰਹੀਆਂ ਹਨ, ਜਿਸ ਤੇ ਸੰਗਿਆਨ ਲੈਂਦਿਆਂ ਹੋਇਆਂ ਪੁਲਿਸ ਵੱਲੋਂ ਅੱਜ ਕਾਰਵਾਈ ਕਰਦਿਆਂ ਹੋਇਆਂ ਬਾਰਾਂ ਦੇ ਕਰੀਬ ਬੱਸਾਂ ਦੇ ਚਲਾਨ ਕੀਤੇ ਗਏ ਅਤੇ ਅੱਗੇ ਵੀ ਇਸ ਕਾਰਵਾਈ ਨੂੰ ਜਾਰੀ ਰੱਖਣ ਦੀ ਗੱਲ ਜ਼ਿਲ੍ਹਾ ਟਰੈਫਿਕ ਇੰਚਾਰਜ ਦੇ ਵੱਲੋਂ ਕੀਤੀ ਜਾ ਰਹੀ ਹੈ। ਪੂਰੀ ਗੱਲਬਾਤ ਸੁਣਦੇ ਹਾਂ ਟਰੈਫਿਕ ਇੰਚਾਰਜ ਦੀ ਹੀ ਜ਼ੁਬਾਨੀ।
ਮੇਰਾ ਨਾਮ ਇੰਸ- ਗੁਰਦੀਪ ਸਿੰਘ, ਇੰਸਪੈਕਟਰ ਇੰਚਾਰਜ ਟ੍ਰੈਫਿਕ ਬਠਿੰਡਾ।
ਅ, ਅੱਜ ਜਿਹੜੇ ਹਰ ਡਬਲ ਹਾਰਨ ਲੱਗਿਆ ਗਿਆ, ਉਹਨਾਂ ਦੇ ਚਲਾਨ ਕੀਤੇ ਜਾ ਰਹੇ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਸਾਡੇ ਡੀਐਸਪੀ ਟ੍ਰੈਫਿਕ ਸ੍ਰੀ ਪ੍ਰਵੇਸ਼ ਚੋਪੜਾ ਜੀ ਦੀ ਹਦਾਇਤਾਂ ਦੇ ਮੁਤਾਬਕ ਸਪੈਸ਼ਲ ਨਾਕਾਬੰਦੀਆਂ ਕਰਕੇ ਜਿਹੜੀਆਂ ਬੱਸਾਂ ਦੇ ਉੱਤੇ ਸਵਾਰੀਆਂ ਬੈਠੀਆਂ ਜਾਂ ਕਿਸੇ ਨੇ ਪ੍ਰੈਸ਼ਰ ਹਾਰਨ ਲਾਏ ਆ, ਉਹ ਨਾਕਾਬੰਦੀ ਕਰਕੇ ਉਹਨਾਂ ਦੇ ਚਲਾਨ ਕੱਟੇ ਗਏ ਆ।
ਕਿੰਨੇ ਕਿੰਨੇ ਕੁ ਚਲਾਨ ਕੀਤੇ ਗਏ?
ਹੁਣ ਤੱਕ ਅਸੀਂ ਮੈਕਸਿਮਮ ਬਾਰਾਂ ਚਲਾਨ ਕੱਟੇ ਆ।
ਕੱਲੇ ਪ੍ਰੈਸ਼ਰ ਹਾਰਨ ਤੇ ਹੀ ਆਏਗੇ ਜਾਂ ਹੋਰ ਵੀ ਹੈਗੇ?
ਨਹੀਂ, ਪ੍ਰੈਸ਼ਰ ਹਾਰਨ ਤੇ ਤਾਂ ਸੱਤ ਕਾ, ਬਾਕੀ ਦੂਸਰੇ ਆ ਸੋ- ਜਿਹੜੀਆਂ ਉੱਪਰ ਸਵਾਰੀਆਂ ਬਹਾਈਆਂ ਛੱਤ ਤੇ, ਉਹ ਕੱਟੇ।
ਓਵਰਲੋਡ ਸਵਾਰੀ।
ਓਵਰਲੋਡ ਸਵਾਰੀਆਂ।
ਕਾਫੀ ਬੱਸਾਂ 'ਚ ਪ੍ਰੈਸ਼ਰ ਹਾਰਨ ਲੱਗੇ ਹੋਏ ਸੀ, ਕੀ ਕਹਿਣਾ ਚਾਹੁੰਦੇ ਆ ਤੁਸੀਂ ਟਰਾਂਸਪੋਰਟਰਾਂ ਨੂੰ?
ਟਰਾਂਸਪੋਰਟਰਾਂ ਨੂੰ ਇਹ ਤੁਹਾਡੇ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ, ਜਿਨ੍ਹਾਂ ਨੇ ਪ੍ਰੈਸ਼ਰ ਹਾਰਨ ਲਾਏ ਆ ਜਾਂ ਬੱਸਾਂ ਤੇ ਸਵਾਰੀਆਂ ਬਹਾਉਂਦੇ ਆ, ਉਹ ਤੋਂ ਗੁਰੇਜ਼ ਕਰਨ, ਨਹੀਂ ਤਾਂ ਫਿਰ ਅਸੀਂ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ।
ਜੇ ਦੁਬਾਰੇ ਦੁਬਾਰੇ ਫਿਰ ਵੀ ਲਾਈ ਜਾਂਦੇ ਤੇ ਫਿਰ ਅਗਲੀ ਕਾਰਵਾਈ ਕਿਸ ਤਰ੍ਹਾਂ ਦੀ ਹੋਵੇਗੀ?
ਤੇ ਦੁਬਾਰੇ ਉਸ ਤਰ੍ਹਾਂ ਦਾ ਅਫੈਂਸ ਬਣ ਜੂ ਤਾਂ ਜੁਰਮ ਵੱਧ ਹੋ ਜੂਗਾ। ਠੀਕ।
ਤੇ ਚੈਕਿੰਗ ਲਗਾਤਾਰ ਕੀਤੀ ਜਾਊ?
ਅਸੀਂ ਆਲਰੇਡੀ ਪਹਿਲਾਂ ਵੀ ਕਰਦੇ ਹਾਂ, ਨਾਕਿਆਂ ਨੂਕਿਆਂ ਤੇ ਕਰਦੇ ਰਹਿੰਦੇ ਹਾਂ, ਚਲਾ- ਚਲਾਨ ਕੱਟਦੇ ਰਹਿੰਦੇ ਹਾਂ, ਪਰ ਅੱਜ ਅਸੀਂ ਸਪੈਸ਼ਲ ਕਰ ਰਹੇ ਹਾਂ। ਜਿਵੇਂ ਕੱਲ੍ਹ ਅਸੀਂ ਜਿਹੜੀਆਂ ਹੈਗੀਆਂ ਸਕੂਲ ਵੈਨਾਂ ਦੇ ਅ, ਖਿਲਾਫ ਜਿਹੜਾ ਐਕਸ਼ਨ ਲਿਆਗਾ, ਉਹਦੇ ਵਿੱਚ ਵੀ ਅਸੀਂ ਚੌਦਾਂ ਚਲਾਨ ਕੱਟੇ ਕੱਲ੍ਹ ਸਕੂਲ ਵੈਨਾਂ ਦੇ। ਕਿਸੇ ਦੇ ਵਰਦੀ ਨਹੀਂ ਪਾਈ, ਕਿਸੇ ਕੋਲੇ ਕੋਈ ਕਿੱਟ ਹੈ ਨਹੀਂ ਜਾਂ ਉਹਦੀ ਕੰਡੀਸ਼ਨ ਮਾੜੀ ਹੈ, ਉਹਨਾਂ ਚਲਾਨ ਵੀ ਕੱਟੇ ਸੀ ਕੱਲ੍ਹ।
ਜਿਹੜੀਆਂ ਵੈ- ਸਕੂਲ ਵੈਨਾਂ ਜਾਂ ਸੜਕ ਤੇ ਬੱਚਿਆਂ ਨੂੰ ਲਾਉਂਦੀਆਂ ਜਾਂ ਉਹਨਾਂ ਦੇ ਸਾਈਡ ਤੇ ਪਾਈਪਾਂ ਨਹੀਂ ਲੱਗੀਆਂ, ਹੋਰ ਵੀ ਕਈ ਕੰਡੀਸ਼ਨ ਪੂਰੀਆਂ।
ਉਹਦੇ ਵਾਸਤੇ ਜਿਵੇਂ ਹੁਣ ਉਹਨਾਂ ਦੇ ਜਿਵੇਂ ਆਰਟੀਓ ਸਾਹਿਬ ਨੇ ਜਿਨ੍ਹਾਂ ਦੇ ਇਸ ਤਰ੍ਹਾਂ ਵੈਨਾਂ ਲਾਉਂਦੀਆਂ, ਗੇਟ ਗੂਟ ਤੇ ਲਾਉਂਦੀਆਂ, ਉਹਨਾਂ ਦੇ ਪ੍ਰਿੰਸੀਪਲਾਂ ਨੂੰ ਉਹਨਾਂ ਨੂੰ ਬੁਲਾਇਆ ਹੈਗਾ, ਨੋਟਿਸ ਕਰਕੇ ਉਹਨਾਂ ਨੂੰ ਬੁਲਾਇਆ ਹੈਗਾ।